ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਪਿਆ ਹੈ, ਜਸ਼ਨ ਮਨਾਏ ਜਾ ਰਹੇ ਨੇ, ਢੋਲ ਵੱਜ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਕਿਉਂਕਿ ਪਿਛਲੇ ਦਿਨੀ ਜਿਹੜੀ ਖਬਰ ਸਾਹਮਣੇ ਆਈ ਸੀ ਕਿ ਇੱਕ ਵਿਅਕਤੀ ਨੂੰ ਗਿਆਰਾਂ ਕਰੋੜ ਦੀ Lottery ਲੱਗੀ ਹੈ, ਪਰ ਉਹ ਲਾਪਤਾ ਹੈ, ਮਿਲ ਨਹੀਂ ਰਿਹਾ। ਸੋ ਉਸੇ ਦੇ ਵਿੱਚ ਅਪਡੇਟ ਇਹ ਸਾਹਮਣੇ ਆ ਰਹੀ ਹੈ ਕਿ ਗਿਆਰਾਂ ਕਰੋੜ ਦੀ ਲਾਟਰੀ ਦਾ ਵਿਜੇਤਾ ਹੁਣ ਮਿਲ ਚੁੱਕਿਆ ਹੈ ਤੇ ਅੱਜ ਸ਼ਾਮ ਨੂੰ ਬਠਿੰਡਾ ਦੇ ਵਿੱਚ ਆ ਕੇ ਉਹ ਆਪਣੇ ਜਿੱਤੀ ਹੋਈ ਰਾਸ਼ੀ ਪ੍ਰਾਪਤ ਵੀ ਕਰੇਗਾ ਤੇ ਉਹਨਾਂ ਲਾਟਰੀ ਵੇਚਣ ਵਾਲਿਆਂ ਨੂੰ ਵੀ ਮਿਲੇਗਾ ਜਿਨ੍ਹਾਂ ਨੇ ਉਸ ਦੀ ਕਿਸਮਤ ਰਾਤੋਂ ਰਾਤ ਬਦਲ ਦਿੱਤੀ। ਤੇ ਵਿਅਕਤੀ ਜਿਹੜਾ ਵਿਜੇਤਾ ਵਿਅਕਤੀ ਹੈ, ਵਿਨਰ ਵਿਅਕਤੀ ਹੈ, ਇਹ ਕਿਸ ਹਾਲਤ ਦੇ ਵਿੱਚ ਮਿਲਿਆ, ਕਿਵੇਂ ਮਿਲਿਆ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਰੌਚਕ ਕਹਾਣੀ ਹੈ। ਪੂਰੀ ਜਾਣਕਾਰੀ ਦੇ ਦਿੰਦੇ ਹਾਂ ਕਿ ਸਟੇਟ ਦੀਵਾਲੀ ਬੰਪਰ ਲਾਟਰੀ ਦਾ ਜਿਹੜਾ ਵਿਨਰ ਹੈ, ਗਿਆਰਾਂ ਕਰੋੜ ਦੀ ਲਾਟਰੀ ਲੱਗੀ ਸੀ ਬਠਿੰਡਾ ਦੇ ਵਿੱਚ, ਇਹ ਲਾਟਰੀ ਪਾਈ ਗਈ ਸੀ ਤੇ ਉਸ ਤੋਂ ਬਾਅਦ ਤਿੰਨ ਦਿਨ ਹੋ ਗਏ ਇਹ ਵਿਅਕਤੀ ਮਿਲ ਨਹੀਂ ਰਿਹਾ ਸੀ। ਗਿਆਰਾਂ ਕਰੋੜ ਦੀ ਲਾਟਰੀ ਦਾ ਵਿਜੇਤਾ ਆਖਰ ਗਿਆ ਕਿੱਥੇ, ਹਰ ਇੱਕ ਦੇ ਜ਼ਿਹਨ ਦੇ ਵਿੱਚ ਇਹ ਜ਼ਰੂਰ ਸੀ, ਪਰ ਹੁਣ ਇਹ ਜਿਹੜਾ ਵਿਅਕਤੀ ਹੈ ਇਹ Rajasthan ਦੇ Jaipur ਦੇ ਵਿੱਚ ਮਿਲਿਆ ਹੈ, ਪਿੰਡ ਕਠਪੁਤਲੀ ਦਾ ਰਹਿਣ ਵਾਲਾ ਹੈ, ਸਬਜ਼ੀ ਦੀ ਰੇਹੜੀ ਲਗਾਉਂਦਾ ਹੈ, ਛੋਟੀ ਜਿਹੀ ਰੇਹੜੀ ਦੇ ਵਿੱਚ ਆਪਣਾ ਗੁਜ਼ਾਰਾ ਕਰਦਾ ਹੈ, ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ ਤੇ ਆਪਣੀ ਕਿਸਮਤ ਬਦਲਣ ਦੇ ਲਈ ਲਾਟਰੀ ਪਾਈ ਸੀ ਤੇ ਲਾਟਰੀ ਅਜਿਹੀ ਨਿਕਲੀ ਕਿ ਅੱਜ ਤੱਕ Punjab ਦੇ ਵਿੱਚ ਅਜਿਹੀ ਲਾਟਰੀ ਕਿਸੇ ਨੂੰ ਨਿਕਲੀ ਹੀ ਨਹੀਂ। Punjab ਦੇ ਇਤਿਹਾਸ ਦੀ ਸਭ ਤੋਂ ਵੱਡੀ ਲਾਟਰੀ ਦੀ ਰਕਮ ਇਸ ਵਿਅਕਤੀ ਨੇ ਜਿੱਤੀ ਹੈ। ਗਿਆਰਾਂ ਕਰੋੜ ਦੀ ਲਾਟਰੀ ਜਿੱਤੀ ਹੈ ਇਸ ਵਿਅਕਤੀ ਨੇ। ਤਿੰਨ ਦਿਨ ਹੋ ਗਏ ਲਾਪਤਾ ਸੀ, ਕੋਈ ਵੀ ਇਸ ਬਾਰੇ ਖਬਰਸਾਰ ਸਾਹਮਣੇ ਨਹੀਂ ਆ ਰਹੀ ਸੀ। ਉਹਨਾਂ ਲਾਟਰੀ ਵਿਕਰੇਤਾਵਾਂ ਦੇ ਵੱਲੋਂ ਵੀ ਇਸ ਦੀ ਜਿਹੜੀ ਉਡੀਕ ਕੀਤੀ ਜਾ ਰਹੀ ਸੀ ਕਿ ਆਖਰ ਗਿਆਰਾਂ ਕਰੋੜ ਦੀ ਲਾਟਰੀ ਦਾ ਵਿਜੇਤਾ ਹੈ ਕਿੱਥੇ। ਸੋ ਆਖਰਕਾਰ ਤਲਾਸ਼ ਖਤਮ ਹੋ ਚੁੱਕੀ ਹੈ ਤੇ ਹੁਣ ਪਤਾ ਲੱਗਿਆ ਕਿ ਬਠਿੰਡਾ ਤੋਂ ਲਾਟਰੀ ਖਰੀਦਣ ਵਾਲਾ ਉਹ ਲੱਕੀ ਜਿਹੜਾ ਵਿਅਕਤੀ ਹੈ ਉਹ Rajasthan ਦੇ Jaipur ਦੇ ਪਿੰਡ ਕਠਪੁਤਲੀ ਦਾ ਰਹਿਣ ਵਾਲਾ ਹੈ, ਇਸ ਦਾ ਨਾਮ ਅਮਿਤ ਸਹਿਰਾ ਦੱਸਿਆ ਜਾ ਰਿਹਾ। ਸੋ ਅਮਿਤ ਸਹਿਰਾ ਇਸ ਗਿਆਰਾਂ ਕਰੋੜ ਦੀ ਇਤਿਹਾਸਕ ਲਾਟਰੀ ਦਾ ਵਿਜੇਤਾ ਨਿਕਲਿਆ ਹੈ। ਬਠਿੰਡਾ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ, ਢੋਲ ਵੱਜ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ ਤੇ ਇਸੇ ਵਿਚਾਲੇ ਉਹ ਵਿਅਕਤੀ ਸ਼ਾਮ ਨੂੰ ਬਠਿੰਡਾ ਪਹੁੰਚੇਗਾ ਤੇ ਉਸ ਦੇ ਵੱਲੋਂ ਇਹਨਾਂ ਲਾਟਰੀ ਵਿਕਰੇਤਾਵਾਂ ਦੇ ਨਾਲ ਮਿਲੇਗਾ। ਉਸ ਤੋਂ ਬਾਅਦ ਉਸ ਨੂੰ ਉਹ ਰਕਮ ਕਦੋਂ ਮਿਲਦੀ ਹੈ ਇਹ ਵੀ ਦੇਖਣ ਵਾਲਾ ਹੋਵੇਗਾ, ਪਰ ਆਖਰ ਦੇ ਵਿੱਚ ਇਸ ਵਿਅਕਤੀ ਦੀ ਭਾਲ ਪੂਰੀ ਹੋਈ ਗਈ, ਤਲਾਸ਼ ਪੂਰੀ ਹੋਈ ਗਈ ਤੇ Rajasthan ਦੇ Jaipur ਦੇ ਪਿੰਡ ਕਠਪੁਤਲੀ ਦਾ ਰਹਿਣ ਵਾਲਾ ਅਮਿਤ ਸਹਿਰਾ ਹੈ, ਜਿਸ ਦੀ ਰਾਤੋਂ ਰਾਤ ਕਿਸਮਤ ਚਮਕੀ ਹੈ, ਗਿਆਰਾਂ ਕਰੋੜ ਦੀ ਲਾਟਰੀ ਲੱਗੀ ਹੈ ਤੇ ਇਸੇ ਦੇ ਵਿੱਚ ਹੁਣ ਨਿਗਾਹਾਂ ਟਿਕੀਆਂ ਨੇ ਕਦੋਂ ਉਹ ਵਿਅਕਤੀ ਬਠਿੰਡਾ ਪਹੁੰਚੇਗਾ ਤੇ ਤੇ ਉਸ ਦਾ ਸਵਾਗਤ ਫਿਰ ਬਠਿੰਡਾ ਦੇ ਵਿੱਚ ਢੋਲ ਢਮੱਕੇ ਦੇ ਨਾਲ ਕੀਤਾ ਜਾਵੇਗਾ।